ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਸੰਗਤ ਜੀ, ਗੁਰੂ ਮਹਾਰਾਜ ਜੀ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦਾ ਅੱਜ ਪ੍ਰਕਾਸ਼ ਪੁਰਬ ਹੈ। ਗੁਰੂ ਮਹਾਰਾਜ ਜੀਆਂ ਨੂੰ ਗਿਫਟ ਆਪਾਂ ਨੇ ਦੇਣਾ ਸੀ, ਪਰ ਅੱਜ ਤੋਂ ਗੁਰੂ ਮਹਾਰਾਜ ਜੀਆਂ ਨੇ ਗਿਫਟ ਆਪਾਂ ਨੂੰ ਦਿੱਤਾ। ਆਪਾਂ ਕੱਪੜੇ ਦਾ ਕੰਮ ਸ਼ੁਰੂ ਕਰਨ ਲੱਗੇ ਹਾਂ ਜੀ। ਜੋ ਵੀ ਕਿਸੇ ਭੈਣ ਵੀਰ ਨੂੰ, ਦੋਸਤ ਮਿੱਤਰ ਨੂੰ ਜੋ ਵੀ ਕੋਈ ਕੱਪੜੇ ਦੀ ਕਿਸੇ ਨੂੰ ਵੀ ਲੋੜ ਪੈਂਦੀ ਹੈ, ਤਾਂ ਤੁਹਾਨੂੰ ਪਤਾ ਵੀ ਮੇਰਾ ਨੰਬਰ ਉਨਾਸੀ ਅੱਠ ਸੌ ਇਕਾਹਠ ਪੈਂਤੀ ਅੱਠ ਸੌ ਗਿਆਰਾਂ ਜੀ। ਆਪਣੇ ਕੋਲੇ ਲੇਡੀਜ਼ ਸੂਟ ਨੇ ਜੀ ਆ ਇਸ ਤਰ੍ਹਾਂ ਦੇ। ਜੋ ਵੀ ਕਿਸੇ ਭੈਣ ਨੂੰ ਕੋਈ ਵੀ ਸੂਟ ਪਸੰਦ ਆਉਂਦਾ ਗਾ, ਤਾਂ ਉਹ ਮੇਰੇ ਨੰਬਰ ਦੇ ਉੱਪਰ ਮੇਰੇ ਨਾਲ ਕੰਟੈਕਟ ਕਰ ਸਕਦੇ ਹੋ। ਤੁਸੀਂ ਦੇਖ ਸਕਦੇ ਹੋਗੇ, ਇੱਕ ਤਾਂ ਆਪਣੇ ਕਢਾਈ ਵਾਲੇ ਇਹ ਸੂਟ ਨੇਗੇ ਜੀ। ਇਹਨਾਂ ਦੀ ਫੁੱਲ ਗਾਰੰਟੀ ਹੋਊਗੀ, ਕੋਈ ਵੀ ਐਸੀ ਕੋਈ ਗੱਲਬਾਤ ਨਹੀਂ ਹੋਊਗੀ ਕਿ ਕੋਈ ਲਾਂਭੇ ਵਾਲੀ ਗੱਲ ਹੋਵੇਗੀ। ਸੋ ਤੁਸੀਂ ਦੇਖ ਸਕਦੇ ਹੋ ਵੀ ਸਭ ਤੋਂ ਸੋਹਣੇ ਤੋਂ ਸੋਹਣੇ ਸੂਟ ਅਤੇ ਬਹੁਤ ਹੀ ਮਤਲਬ ਕਿ ਮਿੱਠੇ ਔਰ ਪਿਆਰੇ ਕਲਰ ਨੇਗੇ ਜੀ। ਸਰਦਾਰੀ ਕਲਰ ਨੇ ਜਿਹੜੇ ਤੁਸੀਂ ਦੇਖ ਸਕਦੇ ਹੋਗੇ, ਤੁਹਾਡੇ ਸਾਹਮਣੇ ਨੇਗੇ। ਆਪ ਜੀ ਨੂੰ ਸਭ ਨੂੰ ਬੇਨਤੀ ਹੈ, ਜੋ ਵੀ ਕਿਸੇ ਨੂੰ ਇਹ ਕੋਈ ਮਨਪਸੰਦ ਜਿਹਦੀ ਵੀ ਹੈਗੀ ਹੈ, ਤਾਂ ਤੁਸੀਂ ਸਾਡੇ ਨਾਲ ਮੇਰੇ ਦਿੱਤੇ ਹੋਏ ਨੰਬਰ ਦੇ ਉੱਪਰ ਜਲਦੀ ਤੋਂ ਜਲਦੀ ਤੁਸੀਂ ਕੰਟੈਕਟ ਕਰ ਸਕਦੇ ਹੋਗੇ। ਔਰ ਮੈਥੋਂ ਜਦੋਂ ਵੀ ਕਿਤੇ ਵੀ ਤੁਹਾਡੇ ਕੋਈ ਪਸੰਦ, ਕਿਸੇ ਦੇ ਵੀ ਕੋਈ ਇਹ ਸੂਟ ਪਸੰਦ ਆਇਆ ਹੋਵੇ, ਤਾਂ ਤੁਸੀਂ ਮੈਨੂੰ ਜੋ ਮਤਲਬ ਕਿ ਸਭ ਸੂਟ ਨੇ ਜਿਹੜੇ ਆਪਣੇ ਕੋਲੇ ਹੁੰਦੇ ਨੇਗੇ, ਔਰ ਇਹ ਦੁਪੱਟਾ ਵਗੈਰਾ ਜਿਹੜੇ ਨਾਲ ਤੁਹਾਨੂੰ ਮੈਂ ਦੇਵਾਂਗਾ ਜੀ। ਬਾਕੀ ਗੱਲ ਦੇਖੋ, ਮਤਲਬ ਕਿ
ਕਹਿ ਵੀ ਮੈਂ ਨਵਾਂ ਹਾਲੇ ਨਵਾਂ ਨਵਾਂ ਕੰਮ ਸਟਾਰਟ ਕੀਤਾ ਕਹਿ ਵੀ ਮੈਂ।
ਨਵਾਂ ਕੰਮ ਸਟਾਰਟ ਕੀਤਾ ਹੈ ਜੀ। ਸੋ ਬਾਕੀ ਤੁਸੀਂ ਕੀ ਕਰਨਾ ਹੈ, ਹੌਲੀ ਹੌਲੀ ਤੁਸੀਂ ਮੇਰੇ ਨਾਲ ਜਦ ਵੀ ਕੰਟੈਕਟ ਕਰੋਗੇ, ਤੁਹਾਨੂੰ ਅੱਗੇ ਬਾਰੇ ਵੀ ਪਤਾ ਲੱਗਦਾ ਰਹੇਗਾ ਵੀ ਮੇਰੇ ਲਵੇ ਹੋਰ ਵੀ ਬਹੁਤ ਤਰ੍ਹਾਂ ਦੇ ਸੂਟ ਹੁੰਦੇ ਨੇ ਜੀ, ਜਿਹੜੇ ਸਰਦਾਰੀ ਕਲਰ ਹੁੰਦੇ ਨੇ, ਜੋ ਕਿ ਆਪਾਂ ਕਿਸੇ ਵੀ ਖੁਸ਼ੀ ਗਮੀ ਵਾਲੇ ਵੀ ਮੇਰੇ ਕੋਲੇ ਸਭ ਤਰ੍ਹਾਂ ਦੇ ਮਤਲਬ ਕਿ ਭੈਣਾਂ ਮਾਤਾਵਾਂ ਦੇ ਜੋ ਵੀ ਮਤਲਬ ਕਿ ਜਿਸ ਨੂੰ ਵੀ ਕੋਈ ਵੀ ਚੀਜ਼ ਦੀ ਕਿਸ ਵੀ ਤਰ੍ਹਾਂ ਦੀ ਲੋੜ ਹੋਵੇ, ਤਾਂ ਤੁਸੀਂ ਮੈਥ ਮੈਨੂੰ ਔਡਰ ਕਰ ਸਕਦੇ ਹੋ ਜੀ। ਮੇਰਾ ਨੰਬਰ ਤੁਹਾਨੂੰ ਮੈਂ ਦੁਬਾਰਾ ਫੇਰ ਤੋਂ ਬੋਲ ਦਿੰਦਾ, ਉਨਾਸੀ ਅੱਠ ਸੌ ਇਕਾਹਠ ਪੈਂਤੀ ਅੱਠ ਸੌ ਗਿਆਰਾਂ। ਤੁਸੀਂ ਆਹ ਦੇਖ ਸਕਦੇ ਹੋ ਜੀ, ਆਹ ਵਾਈਟ ਕਲਰ ਦੇ ਸੂਟ ਨੇ, ਔਰ ਜਿਹੜੇ ਤੁਹਾਨੂੰ ਮੈਂ ਪਹਿਲਾਂ ਆਹ ਦਿਖਾਏ ਨੇ, ਔਰ ਇਹ ਵੀ ਤੁਸੀਂ ਦੇਖ ਸਕਦੇ ਹੋ। ਸੋ ਜਿਸ ਕਿਸੇ ਨੂੰ ਵੀ ਜੋ ਵੀ ਤੁਹਾਨੂੰ ਮਤਲਬ ਕਿ ਮਨਪਸੰਦ ਹੋਵੇ, ਤਾਂ ਤੁਸੀਂ ਮੈਨੂੰ ਜ਼ਰੂਰ ਔਡਰ ਕਰਨਾ। ਸੋ ਬਾਕੀ ਤੁਸੀਂ ਮੈਂ ਤੁਹਾਨੂੰ ਪਏ ਹੋਏ ਤੁਹਾਨੂੰ ਥੋਕ ਵਾਲੇ ਦਿਖਾ ਸਕਦਾ ਜੀ, ਮਤਲਬ ਕਿ ਜਦੋਂ ਮਰਜ਼ੀ ਮੈਨੂੰ ਤੁਸੀਂ ਔਡਰ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ ਜੀ।